ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਸਿੰਘਾਂ ਨੂੰ, ਗੁਰੂ ਖਾਲਸੇ ਨੂੰ, ਸਾਰੇ ਦੇਸਾਂ ਪ੍ਰਦੇਸਾਂ ਦੇ ਵਿੱਚ ਸਿੱਖਾਂ ਨੂੰ ਇਹ ਬੇਨਤੀ ਆ, ਪਹਿਲਾਂ ਤਾਂ ਆਪ ਖਾਲਸੇ ਬਣੋ, ਖਾਲਸੇ ਦੀ ਵਿੱਦਿਆ ਪੜ੍ਹੋ, ਬ੍ਰਹਮ ਵਿੱਦਿਆ ਪੜ੍ਹੋ, ਆਪਣੇ ਆਪ ਨੂੰ ਖਾਲਸੇ ਬਣਾਓ ਤੇ ਮੁੜ ਕੇ ਖਾਲਸੇ ਦੇ ਵਿਧਾਨ, ਖਾਲਸੇ ਦੇ ਕਾਨੂੰਨ, ਗੁਰਬਾਣੀ ਦੇ ਉੱਤੇ ਆਪਾਂ ਪਹਿਰਾ ਦਈਏ। ਤਕੜੇ ਹੋ ਕੇ ਖਾਲਸੇ ਬਣੋ ਤੇ ਖਾਲਸੇ ਦਾ ਰਾਜ ਲਾਗੂ ਕਰੋ। ਪਹਿਲਾਂ ਆਪਾਂ ਗੁਰਦੁਆਰਿਆਂ ਦਾ ਸੁਧਾਰ ਕਰਨਾ, ਤਕੜੇ ਹੋ ਕੇ। ਗੁਰਦੁਆਰੇ ਬਹੁਤ ਜ਼ਿਆਦਾ ਕਰੋੜਾਂ ਦੀ ਆਮਦਨ ਆ ਤੇ ਕਰੋੜਾਂ ਦੀ ਗਿਣਤੀ ਵਿੱਚ ਗੁਰਦੁਆਰੇ ਆ। ਗੁਰੂ ਖਾਲਸੇ ਦੇ ਕਾਨੂੰਨ ਦੇ ਮੁਤਾਬਕ ਐਦਾਂ ਦੀਆਂ ਕਮੇਟੀਆਂ ਉੱਥੇ ਚੁਣੀਆਂ ਜਾਊਗੀਆਂ ਜਿਹੜੇ ਸੇਵਾਦਾਰ ਹੋਣਗੇ। ਜੇ ਕਿਸੇ ਨੇ ਪ੍ਰਧਾਨ ਬਣਨਾ ਆ, ਮੰਨ ਲਓ ਹੁਣ ਜਿਹੜੀਆਂ ਕਮੇਟੀਆਂ ਚੱਲਦੀਆਂ ਆ, ਉਹਨਾਂ ਨੂੰ ਪਹਿਲੀ ਸ਼ਰਤ ਇਹ ਦਿੱਤੀ ਜਾਊਗੀ, ਪ੍ਰਧਾਨ ਉਹ ਹੋਊਗਾ ਜਿਹੜਾ ਤਾਂ ਪਹਿਲਾਂ ਆਪ ਗ੍ਰੰਥੀ ਸਿੰਘ ਆ, ਆਪ ਨਿਤਨੇਮ ਕਰੂਗਾ ਦੋਨੇ ਵੇਲਿਆਂ ਦਾ, ਠੀਕ ਆ, ਸੰਗਤ ਦੇ ਜੋੜੇ ਝਾੜੂਗਾ, ਜੂਠੇ ਬਰਤਨ ਸਾਰੇ ਚੱਕੂਗਾ, ਉਹਨਾਂ ਨੂੰ ਪ੍ਰਧਾਨਗੀਆਂ ਮਿਲੂਗੀਆਂ। ਨਹੀਂ ਬਾਕੀਆਂ ਦੇ ਫਿਰੂਗੀ ਗੁਰੂ ਖਾਲਸੇ ਵੱਲੋਂ ਡਾਂਗ। ਤਕੜੇ ਹੋ ਜਾਓ, ਚਾਹੇ ਕੋਈ ਦੇਸ਼ ਦਾ ਗੁਰਦੁਆਰਾ, ਚਾਹੇ ਪਰਦੇਸ ਦਾ, ਗੁਰਮੁਖ ਤਾਂ ਸਾਰਾ ਹੋਣੇ ਚਾਹੀਦੇ ਆ। ਜਿਹੜੇ ਗੁਰਮੁਖ ਹੋਣਗੇ ਉਹਨਾਂ ਨੂੰ ਸੇਵਾ ਮਿਲੂਗੀ। ਜਿਹੜੇ ਪ੍ਰਧਾਨ ਬਣਨੇ, ਜੇ ਕਿਸੇ ਨੇ ਪ੍ਰਧਾਨ ਬਣਨਾ ਆ ਤਾਂ ਆਪਣੀ ਕੁਆਲੀਫਿਕੇਸ਼ਨ ਪੂਰੀ ਰੱਖਿਓ, ਚੈੱਕ ਕੀਤੀ ਜਾਊਗੀ, ਫੇਰ ਡਿਊਟੀਆਂ ਮਿਲਣੀਆਂ ਆ। ਗ੍ਰੰਥੀ ਤੁਸੀਂ ਹੋਵੋ, ਸੇਵਾਦਾਰ ਤੁਸੀਂ ਹੋਵੋ, ਲੰਗਰ ਪ੍ਰਸ਼ਾਦਾ ਤੁਸੀਂ ਆਪਣੇ ਹੱਥੀਂ ਸਜਾਉਣਾ ਆ। ਇੰਨੀਆਂ ਸੇਵਾਵਾਂ ਅਸੀਂ ਮਲੇਸ਼ੀਆ ਦੇ ਵਿੱਚ ਗ੍ਰੰਥੀ ਸਿੰਘ ਸੀਗੇ, ਗੁਰੂ ਘਰ 'ਚ ਕਰਦੇ ਸੀਗੇ। ਉਹੀ ਕਾਨੂੰਨ ਸਾਰਿਆਂ ਤੋਂ ਕਰਾਉਣਾ, ਜੋੜੇ ਵੀ ਝਾੜਨੇ ਆ, ਜੂਠੇ ਬਰਤਨ ਵੀ ਸੋਧਣੇ ਆ, ਗੁਰਬਾਣੀ ਵੀ ਪੜ੍ਹਨੀ ਆ, ਪੜ੍ਹਾਉਣੀ ਆ, ਪ੍ਰਚਾਰ ਕਰਨਾ ਆ, ਗੁਰੂ ਘਰ ਦੀ ਹਰ ਇੱਕ ਮਰਿਆਦਾ ਨੂੰ ਨਿਭਾਉਣਾ ਆ। ਐਦਾਂ ਦੇ ਪ੍ਰਧਾਨ ਤੇ ਐਦਾਂ ਦੀਆਂ ਕਮੇਟੀਆਂ ਆਉਣ ਵਾਲੇ ਸਮੇਂ 'ਚ ਚੁਣੀਆਂ ਜਾਣਗੀਆਂ। ਤਕੜੇ ਰਹੋ। ਗੁਰੂ ਘਰਾਂ 'ਚ ਜਿੰਨੇ ਜਿਹੜੇ ਕਮੇਟੀ ਦੇ ਮੈਂਬਰ ਹੋਣਗੇ, ਸਾਰਾ ਪਹਿਰਾ ਹੀ ਉਹਨਾਂ ਦਾ ਹੋਊਗਾ ਗੁਰਦੁਆਰੇ 'ਚ। ਕੋਈ ਗੁਰਦੁਆਰੇ ਦਾ ਪਰਮਾ- ਪ- ਮੈਂਬਰ ਜਿਹੜਾ ਆ ਉਹ ਕੀਰਤਨ ਕਰਦਾ ਹੋਵੇ, ਕੋਈ ਕਥਾ ਕਰਦਾ ਹੋਵੇ, ਸਾਰੇ ਗੁਣੀ ਗਿਆਨੀ ਇਕੱਠੇ ਕਰਨੇ ਆ, ਡੰਗਰ ਨਹੀਂ ਇਕੱਠੇ ਕਰਨੇ ਅਸੀਂ। ਤਕੜੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।